कार्तिक का महीना में भगवान जो है सारे जितने भी देवता हुए हैं सब जल में प्रवेश करते हैं कार्तिक महीने में जल में प्रवेश करते हैं कार्तिक महीने में और जितनी भी ग्रंथ और जो भी धार्मिक चीजें वो सब कंसों का मार्फत वो सब जल में अलोप गए थे फिर जल से जितनी भी ऋषि मुनि ने निकाले थे ऋषि मुनि जो निकाले थे पोथी का और ग्रंथ का तो उसी उस तरह उनका गोत्र रखा गया है तो सब जितने भी संसार है सब ऋषि मुनि के ही संतान है फिर भगवान जैसे मंदिर में सनों पैंतीस साल से ऊपर हो गया भागवत कथा रखा जाता है और यह तुलसी का प्रोलम जो कार्तिक महात्म यह रखा जाता है पैंतीस साल से ज़्यादा हो गया चालीस के करीब हो गया प्रभात फेरी भी पंद्रह दिवाली के बाद निकाला जाता है तो उस दिवाली के बाद हमारा जो है बारह दिन ग्यारह दिन तुलसी का शोभा यात्रा निकालते हैं मंदिर से दुर्गा मंदिर से माला निकालते हैं और सारे बूरत को हमारे शहर में जहाँ जहाँ जिसे सजन बुलाते हैं उस जगह जाकर चाय पानी का जो भी उनकी है, बुलाते हैं आदर सत्कार करते हैं तो हम वहाँ जाते हैं जहाँ जो बुलाते हैं अनेक तो अपना सिद्धे लगन कीर्तन जो होता है परिक्रमा करके फिर मंदिर में आ जाते हैं तो मंदिर में आकर जब जिस लास्ट होता है पूर्णमासी के दिन हम फिर तुलसी विवाह रखते हैं तो सभी संगत हमारे शहर का संगत भी माता और बहनों भाई बंधु जो भी है सब पूरा मगन और साथ देते हैं उनके तो साथ में आकर सारे ब्याह शादी मंदिर में खत्म होता है और क्या क्या, -क्या प्रोग्राम किया प्रोग्राम जैसे मतलब तुलसी का हो गया या फिर कोई भी गरीब घर के कन्या हो तो जिसका नहीं समर्थ है तो मंदिर में ब्याह कर सकते हैं उनको हमने ब्याह करा आज का जो प्रोग्राम है में हाँ इसके बाद जो है यहाँ से तुलसी का जो है प्रोग्राम जाकर ठाकुर जी के पहले हम जो कार्तिक महात्म कथा रखे हैं उसको जाकर भोग पाएंगे भोग पाने के बाद फिर सब संगत जो है चाय पानी पिएंगे और उसके बाद फिर हम आठ नौ बजे के बाद जो है सफ प्रभा तुलसी माता का तुलसी प्रभात को उनकी शादी प्रम किया जाएगी बड़े बड़े विद्वान पंडित बैठे होंगे और वो फेरी करवाएंगे और उनके साथ तुलसी और ठाकुर जी के साथ विवाह होंगे मेरा नाम विशाल ना भारती है जी यूथ कांग्रेस प्रधान से ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ ਸਾਡੇ ਪੱਤਰਕਾਰ ਭਾਈਚਾਰੇ ਨੂੰ ਅੱਜ ਬਹੁਤ ਹੀ ਮਹੱਤਵਪੂਰਨ ਦਿਨ ਹੈ ਅੱਜ ਮਾਤਾ ਤુલਸੀ ਦਾ ਤુલਸੀ ਜੀ ਦਾ ਸ਼ਾਲੀਗ੍ਰਾਮ ਜੀ ਨਾਲ ਜਿਹੜਾ ਵਿਆਹ ਉਹ ਅੱਜ ਦੇ ਦਿਨ ਅੱਜ ਬਹੁਤ ਮਹੱਤਵਪੂਰਨ ਸਾਡੇ ਸ਼ਹਿਰ ਵਾਸੀਆਂ ਲਈ ਸਨਾਤਨ ਧਰਮ ਲਈ ਕਿਉਂਕਿ ਅੱਜ ਦੇਵ ਦੀਪਾਵਲੀ ਵੀ ਅੱਜ ਦੇ ਦਿਨ ਨੂੰ ਜਿਹੜਾ ਉਹ ਕਿਹਾ ਜਾਂਦਾ ਹੈ ਫਿਰ ਦੀਪਾਵਲੀ ਤੋਂ ਬਾਅਦ ਪ੍ਰਭਾਤ ਫੇਰੀਆਂ ਦਾ ਇਹ ਸਿਲਸਲਾ ਉਹ ਸ਼ੁਰੂ ਹੁੰਦਾ ਹੈ ਸਾਡੇ ਸ਼ਹਿਰ ਦੇ ਵਿੱਚ ਵੱਖ-ਵੱਖ ਜਿਹੜੇ ਜਗ੍ਹਾ ਤੇ ਜਾਂ ਜੋ ਆਪਣੇ ਘਰ ਦੇ ਵਿੱਚ ਸ੍ਰੀਬੂ ਦਾ ਆਗਮਨ ਕਰਵਾਉਂਦੇ ਨੇ ਉਹਨਾਂ ਦੇ ਘਰ ਪ੍ਰਭਾਤ ਫੇਰੀ ਆ ਇਹਦੀ ਸਵੇਰੇ ਸਾਡੇ ਪ੍ਰਾਚੀਨ ਮੰਦਿਰ ਸਮਰਾਲੇ ਦੇ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਤੋਂ ਇੱਥੋਂ ਨਿਕਲਦੀ ਆ ਤੇ ਘਰ-ਘਰ ਜਿਹੜੇ ਪ੍ਰਭਾਤ ਫੇਰੀ ਆ ਫੇਰਾ ਪਾਉਂਦੀ ਆ ਸੋ ਬਹੁਤ ਹੀ ਜਗੇ ਸਾਡੇ ਸ਼ਹਿਰ ਦੇ ਇਲਾਕੇ ਦੇ ਲੋਕ ਨੇ ਸਾਡੀਆਂ ਮਾਤਾਵਾਂ ਨੇ ਭੈਣਾਂ ਸਾਡੇ ਬਜ਼ੁਰਗ ਨੇ ਉਹ ਬਹੁਤ ਹੀ ਚਾਹ ਨਾਲ ਤੇ ਬਹੁਤ ਹੀ ਸ਼ਰਧਾ ਦੇ ਨਾਲ ਆ ਜਿਹੜਾ ਇਹ ਪ੍ਰਭਾਤ ਫੇਰੀ ਬਣਾਉਂਦੇ ਨੇ ਉਸ ਤੋਂ ਬਾਅਦ 카ਰ্তিক ਮਹੀਨੇ ਦੀ ਜਿਹੜੀ ਪੂਰਨਮਾਸ਼ੀ ਆ ਉਸ ਦਿਨ ਮਾਤਾ ਤુલਸੀ ਦਾ ਸ਼ਾਲੀਗ੍ਰੰਥ ਜੀ ਨਾਲ ਵਿਆਹ ਬਹੁਤ ਬੜੀ ਹੀ ਧੂਮ ਧਾਮ ਨਾਲ ਕੀਤਾ ਜਾਂਦਾ ਸੋ ਆਪਣੇ ਘਰ ਦੇ ਵਿੱਚ ਵੀ ਕਈ ਇਹ ਵਿਆਹ ਉਤਪਨ ਕਰਾਉਂਦੇ ਨੇ ਤੇ ਸ਼੍ਰੀ ਦੁਰਗਾ ਮੰਦਰ ਸਮਰਾਲਾ ਦੇ ਵਿੱਚ ਅੱਜ ਬੜੀ ਧੂਮ ਧਾਮ ਨਾਲ ਜਿਹੜਾ ਵਿਆਹ ਤੁਲਸੀ ਮਾਤਾ ਦਾ ਹੋ ਰਿਹਾ ਅੱਜ ਦਾ ਦਿਨ ਬਹੁਤ ਸ਼ੁਭ ਹੈ ਕਿਉਂਕਿ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਵੀ ਹੈ ਅੱਜ ਤુલਸੀ ਮਾਤਾ ਦਾ ਵਿਆਹ ਵੀ ਹੈ ਅੱਜ ਦੇਵ ਦੀਪਾਵਲੀ ਹੈ ਸੋ ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ ਸਾਡੇ ਹਿੰਦੁਸਤਾਨ ਲਈ ਸਨਾਤਨ ਧਰਮ ਵਾਸਤੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਦਿਨ ਤੇ ਜਿਹੜਾ ਉਹ ਮਾਤਾ ਤੂਲਸੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ ਜੈ ਮਾਤਾ ਰੇਨਾ ਸ਼ੁਭ ਮਾ ਸ਼ਾਸਤਰੀ ਜੀ ਕਾਰਤਿਕ ਮਹੀਨੇ ਹਰ ਸਾਲ ਬਹੁਤ ਸਨਾਤਨ ਸਾਡੀ ਪੱਤੀ ਚੱਲੀ ਆ ਰਹੀ ਹੈ ਕਾਰਤਿਕ ਮਾਸ ਦੀ ਪੂਰਨ ਵਸ਼ੀ ਨੂੰ ਤੂਸੀ ਮਾਤਾ ਜੀ ਦਾ ਵਿਆਹ ਸ਼ਾਲਗ੍ਰਮ ਜੀ ਨਾਲ ਹੁੰਦਾ ਹੈ ਅਤੇ ਇਹ ਸਾਡੀ ਰੀਤ ਜੋ ਪੁਰਾਣੇ ਸਮੇਂ ਤੋਂ ਹੀ ਸਾਡੇ ਸਨਾਤਨ ਧਰਮ ਨੂੰ ਉੱਚਾ ਚੱਕਣ ਵਾਸਤੇ ਚੱਲੀ ਆ ਰਹੀ ਹੈ ਸੋ ਸਾਡੇ ਸਬਰਾਲੇ ਦੇ ਵਿੱਚ ਦੁਰਗਾ ਮੰਦਰ ਸਬਰਾਣਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਰਤਿਕ ਮਾਸ ਦੀ ਪੂਰਨਵਾਸ਼ੀ ਨੂੰ ਮਾਤਾ ਤੋਸਾਈਆ ਵ્યા ਸ਼ਾਗਰਮ ਜੀ ਨਾਲ ਸੰਪੰਨ ਕੀਤਾ ਗਿਆ ਅੱਜ ਦੇ ਤੇ ਦੂਸਰਾ ਅੱਜ ਦੇ ਦਿਨ ਕਾਰਤਿਕ ਮਾਸ ਦੀ ਪੂਰਨਵਾਸ਼ੀ ਦਾ ਸਭ ਤੋਂ ਵੱਡਾ ਮਹੱਤਵ ਇਹ ਵੀ ਹੈ ਕਿ ਅੱਜ ਸਿੱਖ ਪੰਥ ਦੇ ਜੋ ਸੰਸਥਾਪਕ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪर्व ਵੀ ਹੈ ਤੇ ਮੇਰੇ ਵੱਲੋਂ ਅਤੇ ਮੇਰੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਹਿੰਦੁਸਤਾਨ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਾਰਕਾ ਇਹ ਨਾ ਮੈਂ ਜਿਹੜੇ ਤੋਂ ਹੋਰ ਸਾੰਨੀ ਸਾਜੇ ਜੇ ਪ੍ਰੋਗਰਾਮ ਸਭਾ ਯਾਤਰਾ ਕਰਦੇ ਹੋ ਕਿ ਇਹ ਇੱਕ ਮਾਤਾ ਵਯਾ ਤੇ ਤੁਸੀਂ ਦਾ ਵਿਆਹ ਹੁੰਦਾ ਹੈ ਮਾਤਾ ਜੀ ਜਿਵੇਂ ਆਪਣਾ ਤੁਸੀਂ ਵਿਆਹ ਹੁੰਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਰਗਵੰਤਾ ਸਮਰਾਹ ਤੇ ਪੋਵਰੀ ਤੋਂ ਨਾ ਠਾਕਜੀ ਦਾ ਵਿਆਹ ਦੁੱਤੀ ਮਾਤਾ ਜੀ ਦੇ ਨਾਲ ਕੀਤਾ ਜਾਂਦਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਬਾਬਾ ਜਗਨਨਾਥ ਜੀ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਪ੍ਰੋਗਰਾਮ ਹਰ ਹਰ ਸਾਲ ਕੀਤਾ ਜਾਂਦਾ ਹੈ ਔਰ ਇਹਦੇ ਤੇ ਸ਼ਰਨ ਨਵਾਸੀ ਅਰੇ ਪਰਪਰਦੇ ਸੱਜਣ ਜਿਹੜੇ ਆ ਕੇ ਗੁਣਗਾਨ ਪ੍ਰੋਗਰਾਮ ਤੇ ਸ਼ੁਰੂ ਕੀਆ ਦਾ ਭਗਵਾਨ ਸ਼ਾਮ ਜੀ ਦਾ ਕ੍ਰਿਸ਼ਨ ਜੀ ਦਾ ਗੁਣਗਾਨ ਕਰਦੇ ਨੇ ਉਸ ਤੋਂ ਪਹਿਲਾਂ ਹੋਰ ਕੀ ਕੀ ਪ੍ਰੋਗਰਾਮ ਕੀਤਾ ਜਾਂਦਾ ਹੈ ਇਸ ਤੋਂ ਪਹਿਲਾਂ ਪਰਮਾਸ਼ੇਰੀਆਂ ਕੱਢੀਆਂ ਜਾਂਦੀਆਂ 12 ਦਿਨ ਲਗਾਤਾਰ ਸਵਰਾਣਾ ਸ਼ਹਿਰ ਦੇ ਵਿੱਚ ਪ੍ਰਕਰਨਾ ਕੀਤੀ ਜਾਂਦੀ ਆ ਉਹ ਪ੍ਰਕਰਨਾ ਦੇ ਵਾਧ ਤੇ ਵਾਧ ਜਿਹੜੀਆਂ ਸਹਿਯੋਗ ਦੇ ਕੇ ਲੇਡੀਜ਼ ਜਿਹੜੀਆਂ ਗੁਣਗਾਨ ਕਰਦੀਆਂ ਭਗਵਾਨ ਕ੍ਰਿਸ਼ਨ ਜੀ ਦਾ ਠਾਕੁਰ ਜੀ ਦਾ ਉਸ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਸ਼ਹਿਰ ਦੇ ਵਿੱਚ ਚਾਹ ਪਾਣੀ ਦੇ ਵਿੱਚ ਆਮ ਕੀਤਾ ਜਾਂਦਾ। ਉਹ ਕੀ ਕਹਿਣਾ ਜਾਂ ਸਭ ਤੋਂ। ਅਸੀਂ ਸ਼ਹਿਰ ਨਿਵਾਸੀਆਂ ਨੇ ਉਹ ਸੰਗਤਨ ਕਰਦੇ ਆਂ ਤੇ ਵੇ ਸਨਾਤਨ ਧਰਮ ਦੇ ਵਿੱਚ ਹੋਣ ਦੇ ਕਾਰਨ ਇਹ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਨਾ ਚਾਹੀਦਾ ਹੈ। ਮੇਰਾ ਨਾਮ ਕਪੀਸ਼ ਕੋਸ਼ਲ ਹੈ। ਅੱਜ ਕਾਰਤਿਕ ਪੂਰਨਮਾਸ਼ੀ ਹੈ ਜਿਸ ਦਿਨ ਤੁਲਸੀ ਮਾਤਾ ਦਾ ਵਿਆਹ ਸ਼ਾਲੀਗ੍ਰਾਮ ਜੀ ਨਾਲ ਮਨਾਇਆ ਜਾਂਦਾ ਹੈ। ਇਸ ਦੀ ਪਰੰਪਰਾ ਜਿਹੜੀ ਆਪਣੀ ਕਈ ਹਜ਼ਾਰਾਂ ਤੋਂ ਚੱਲਦੀ ਆ ਰਹੀ ਹੈ ਦੀਵਾਲੀ ਤੋਂ ਬਾਅਦ ਹੀ ਪ੍ਰਭਾਤ ਸੇਰੀ ਮੰਦਿਰ ਵੱਲੋਂ ਰਣਨੀ ਸ਼ੁਰੂ ਹੋ ਜਾਂਦੀ ਹੈ ਜਿਸ ਵਿੱਚ ਮੰਦਿਰ ਵਾਲੇ ਘਰ ਘਰ ਜਾ ਕੇ ਕੀਰਤਨ ਕਰਦੇ ਹਨ ਤੇ ਫੇਰਾ ਪਾਉਂਦੇ ਹਨ 카르틱 ਪੂਰਨ ਮਾਸ਼ੀ ਵਾਲੇ ਦਿਨ ਵਿਆਹ ਹੁੰਦਾ ਹੈ ਤੇ ਇਸੇ ਦਿਨ ਗੁਰਪੁਰਬ ਵੀ ਮਨਾਈ ਜਾਂਦੀ ਹੈ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਹੁੰਦਾ ਹੈ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਦਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV